ਮੇਰਾ ਤਾਂ ਨਕਲ ਬਹੁਤ ਕਰਦਾ ਨਾ ਇਹ। ਉਹ ਵੇਖ, ਲਾਈਟ ਗਈ ਨਾ, ਉਹ ਜਨਰੇਟਰ ਚੱਲ ਪਿਆ। ਆਪਣੇ ਆਪ ਆਟੋਮੈਟਿਕ ਹੁੰਦਾ। ਉਹ ਤੇ ਡੋਲ ਨਾ ਦੇਈ।
ਮੋਟਰ ਚੱਲ ਪਈ ਆਪੇ।
ਚੱਲ ਪਈ।
ਹਾਂ, ਆਪੇ ਚੱਲ ਪਈ।
ਅੱਛਾ।
ਆਲੂ ਪਾਉਣੇ?
ਭਾਬੀ, ਆਲੂ ਪਾਉਣੇ?
ਨਹੀਂ, ਮੈਂ ਕੀ ਬਣਾਈਏ, ਪਾਉਂਦੇ ਹੁਣ।
ਉਹ ਇੱਕ
ਹੋ ਚਾ।
ਯਾਰ, ਵਿੱਚ ਪੋਚਾ ਪਿਆ ਹੋਣਾ, ਮੈਂ ਲਿਆਈ।
ਜਾਂ ਇੱਕ ਭਾਂਡਾ ਨਾ ਇਹਨਾਂ ਵਾਸਤੇ ਵੱਖਰਾ ਲਿਆ ਦੇ, ਉਹ ਸਬਜ਼ੀ ਚੱਕ।
ਪਿਆਜ਼ਾਂ ਵਾਲੀ ਆ, ਇਹਦੇ ਚ ਪਿਆ ਦੋ, ਇਹਦੇ ਚ। ਕਿੰਨੀ ਕੁ ਸਬਜ਼ੀ? ਬੀਬੀ, ਇਹ ਹੋਰ ਸ਼ਾਇਦ ਲੈ ਕੇ ਆਉਂਦੀ ਆ ਲੱਭ ਕੇ।
ਕੀ?
ਆਹ ਟਿੰਡੇ।
ਅੱਛਾ।
ਵਿਖਾਈ ਕਿੰਨੇ ਹੋ ਗਏ? ਹੋਰ ਲੈ ਕੇ ਆਉਂਦੇ ਆ।
ਇੱਥੇ ਰੱਖ ਦੂੰ?
ਹਾਂ, ਇੱਥੇ ਹੀ ਰੱਖ ਦਿੰਦੇ ਪੁੱਤ। ਹਾਏ ਯਾਰ, ਡੁੱਲ ਗਿਆ ਆ। ਇੱਧਰ ਨੂੰ ਆ ਜਾ, ਇੱਧਰੋਂ, ਇੱਧਰ।
ਇਹ ਜੇ ਇੱਕ ਲੈ ਕੇ
ਆਹੋ, ਇਹੋ ਜਿਹੇ ਲੈ ਜਾ, ਗੰਢੇ ਵਾਹ ਛਿੱਲੇ ਜੇ ਤੂੰ ਕਰ ਜਾ ਧੋ ਜਾਣਗੇ।
ਦੇਸ਼ ਤਲਵਾਰ ਦਾ ਹੱਥ ਫੜ ਕੇ ਤੁਰ ਨਾਲ ਤੋਂ।
ਇਹ ਉਹ ਡਰੈਸਿੰਗ
ਦੋਵਾਂ ਦੀ ਫੋਟੋ ਲਾਈਏ ਆਪਾਂ।
ਆ ਜਾ। ਹਾਂਜੀ। ਨਹੀਂ, ਹੈਗੇ ਆ।
ਹੈਗੇ ਆ।
ਇੱਕ ਮਿੰਟ, ਮੈਂ ਵਿਖਾ ਲਿਆਉਂਦੀ ਆ।
ਗੰਢੇ ਜ਼ਿਆਦੇ ਪਾਉਣੇ ਤੇ ਫਿਰ।